ਵਾਲਮੀਕੀ ਗੁਰੂ ਬੱਧਨੀ ਅਖਾੜਾ ਦਿੱਲੀ, ਜਿਹੜੀ ਕੁਸ਼ਤੀ ਅੱਜ ਦੇ ਦਿਨ ਲਈ ਦੋ ਨੰਬਰ ਦੀ ਝੰਡੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਸ਼ੁਰੂ ਹੋਣ ਚੱਲੀ ਹੈ। ਇੱਕ ਵਾਰ ਤਾੜੀ ਲਾ ਦਿਓ ਸਾਰੀ ਸੰਗਤ ਜ਼ੋਰਦਾਰ ਬਈ ਦੋਨੋਂ ਪਹਿਲਵਾਨਾਂ ਦੇ ਲਈ। ਅਗਲੀ ਕੁਸ਼ਤੀ ਵਿਕਰਮ ਤੇ ਮਿੱਕੀ ਤਿਆਰ ਰਹਿਣਗੇ। ਹੈਪੀ ਬਰਵਾ, ਸਮਰ ਬਾਹਮਣ ਮਾਜਰਾ, ਸੋਨੂ ਰਾਣੀ ਮਾਜਰਾ, ਹੀਰਾ ਚਮਕੌਰ ਸਾਹਿਬ, ਅਰਵੀਨ ਰਾਈਵਾਲ, ਅਬੂ ਕੁਹਾੜੀ। ਬਈ ਲੱਕੀ ਕੁਹਾੜੀ ਤੇ ਸ਼ੁਭਮ ਰਾਈਵਾਲ ਦੀ ਤਿਆਰੀ, ਦਸ ਮਿੰਟ ਦਾ ਸਮਾਂ ਹੈ।
ਵੀਰੇ, ਜਦ ਸਟਾਰਟ ਹੋਈ ਤੀ ਨਾ, ਬਸ ਜਦ ਹੀ ਆਇਆ।
ਤਿਆਰੀ ਦੇ ਲਈ ਦਸ ਮਿੰਟ ਦਾ ਸਮਾਂ, ਮਨ ਧਿਆਨ ਦਿਓ। ਉਧਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ, ਵੀਹ ਮਿੰਟ ਦਾ ਸਮਾਂ ਜੀ ਕੁਸ਼ਤੀ ਦਾ। ਗੁਰਜੀਤ ਮਗਰੋੜ ਤੇ ਨਾਲ ਕਿਤੇ ਵਿਕਾਸ ਵਾਲਮੀਕੀ ਹੈ। ਗੁਰੂ ਬੱਧਨੀ ਅਖਾੜਾ ਦਿੱਲੀ ਵਾਲਾ ਆ, ਕਹਿੰਦੇ ਵੀ ਬਿਰਜੂ ਪਹਿਲਵਾਨ ਦਾ ਸ਼ਾਗਿਰਦ ਹੈ। ਸ਼ਾਬਾਸ਼। ਮੈਦਾਨ ਦੇ ਵਿੱਚ ਮੁਕਾਬਲਾ ਜਿਹੜਾ ਸ਼ੁਰੂ ਹੋਇਆ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦੇ ਦਸਵੇਂ ਗੁਰੂ ਨੇ ਮਾਰ ਕੇ ਬੰਦਾ ਇਹ ਬੜਾ ਲਾਜ ਰੱਖ ਲੈ ਹਿੰਦੁਸਤਾਨੀਆਂ ਦੀ, ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ। ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ ਕਿ ਹਰੀ ਸਿੰਘ ਨਲੂਆ ਸੀ ਧਾਤ ਪਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਔਰ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਔਰ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਵਾਹ ਜੀ।
ਤਾੜੀ ਮਾਰ ਦਿਓ ਖੁੱਲ ਕੇ। ਆਓ ਆ ਕਹਿੰਦੇ ਹਰਪ੍ਰੀਤ ਹੈਪੀ ਨੇ ਚੈਲੰਜ ਕੀਤਾ ਰਵੀ ਨੂੰ। ਵਾਹ ਜੀ ਵਾਹ, ਜੇਕਰ ਰਵੀ ਜਿੱਤਦਾ ਤਾਂ ਇੱਕੀ ਸੌ ਰੁਪਈਆ ਸਿਮਰਨ ਸਿੰਘ ਸੈਣੀ ਬਿੱਕੋ ਵੱਲੋਂ ਦਿੱਤਾ ਜਾਣਾ, ਨੋਟ ਕਰ ਲਿਓ। ਔਰ ਜੇਕਰ ਹਰਪ੍ਰੀਤ ਜਿੱਤਦਾ ਬਈ ਮੇਰੇ ਕੋਲ ਆ ਕੇ ਖੜੋ, ਜਿਹਨੇ ਪੈਸੇ ਦੇਣੇ ਹੱਥ ਫੜਾਉਣੇ ਪੈਣੇ ਆ। ਨਹੀਂ, ਮੇਰੇ ਕੋਲ ਦੇਣੇ ਆ, ਉਹਨਾਂ ਨੂੰ ਨਹੀਂ ਦੇਣੇ। ਹਾਂ, ਮੈਂ ਤਾਂ ਬੋਲਣਾ ਜਦੋਂ ਪੈਸੇ ਮੇਰੇ ਕੋਲ ਆਉਣੇ ਆ। ਇੱਕੀ ਸੌ ਰੁਪਈਆ ਮੇਰੇ ਸਿਮਰਨ ਸਿੰਘ ਬਿੱਕੋ ਵਾਲਾ ਪੁੱਜ ਗਿਆ ਜੀ। ਅਹ ਟੋਲੀ, ਇੱਕ ਮਿੰਟ ਟੋਲੀ। ਸਾਡੇ ਬਹੁਤ ਹੀ ਸਤਿਕਾਰਯੋਗ micro diagnostic lab Ropar, Jatinder Singh ji, D M medical Ropar, Kundan Singh ji, ਜਿਨ੍ਹਾਂ ਵੱਲੋਂ ਸਾਡੇ ਰੋਪੜ ਜ਼ਿਲ੍ਹੇ 'ਚ ਪਹਿਲੀ ਵਾਰ ਦੁਨੀਆ ਦੀ ਪਹਿਲੀ ਆਈਵੀ M R I scanner machine ਆਈ ਹੈ, ਵੱਡੀ ਸੇਵਾ ਦਿੱਤੀ ਜਾ ਰਹੀ ਹੈ। ਜਿੱਥੇ ਮੈਡੀਕਲ ਦੀ ਸੇਵਾ ਹੈ, ਉੱਥੇ ਸਪੋਰਟਸ ਨਾਲ ਵੀ ਬਹੁਤ ਪ੍ਰੇਮ ਕਰਦੇ ਸਾਡੇ। ਉਹਨਾਂ ਵੱਲੋਂ ਤੀਹ ਫੁੱਟਬਾਲ ਘਨੌਲੀ ਲਈ ਆ। ਇੱਕ ਵਾਰ ਤਾੜੀ ਮਾਰੋ ਸਪੋਰਟਸ ਕਲੱਬ ਘਨੌਲੀ ਲਈ। ਸਪੋਰਟਸ ਕਲੱਬ ਘਨੌਲੀ ਲਈ ਤੀਹ ਤੀਹ ਫੁੱਟਬਾਲ ਆਏ ਆ। ਬਹੁਤ ਬਹੁਤ ਧੰਨਵਾਦ ਹੈ ਜੀ। ਔਰ ਨਰਿੰਦਰਪਾਲ ਸਿੰਘ ਜੀ ਸਾਡੇ ਸਪੋਰਟਸ ਕਲੱਬ ਪ੍ਰਧਾਨ ਘਨੌਲੀ। ਬਾਕੀ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਕੁਸ਼ਤੀ ਛੋਟੀ ਝੰਡੀ ਚੱਲਦੀ ਹੈ ਤੇ ਨਾਲ ਵਧੀਆ ਕੁਸ਼ਤੀ ਤੁਹਾਡੇ ਪਿੰਡ ਵਾਲੇ ਮੁੰਡਿਆਂ ਦੀ ਚੱਲੀ ਹੈ। ਇੱਕੋ ਇੱਕੀ ਸੌ ਰੁਪਇਆ ਜਤਿੰਦਰ ਸਿੰਘ ਰਵੀ ਦੇ ਲਈ ਸਿਮਰਨਜੀਤ ਸਿੰਘ ਬਿੱਕੋ ਸੈਣੀ ਸਾਹਿਬ ਵੱਲੋਂ ਪੁੱਜੇ ਆ। ਮੇਰੇ ਕੋਲ ਇੱਕੀ ਸੌ ਆਇਆ ਜੀ ਇਕੱਲਾ ਬਿੱਕੋ ਵਾਲੇ ਸੈਣੀ ਸਾਹਿਬ ਵੱਲੋਂ।
ਹਰਪ੍ਰੀਤ ਅਗਲਾ ਵੀ ਹਰਪ੍ਰੀਤ ਘਨੌਲੀ ਤੇ ਨਾਲ ਆ ਰਵੀ ਪਹਿਲਵਾਨ ਘਨੌਲੀ। ਹਾਏ ਹਾਏ ਹਾਏ, ਇਹ ਚੈਲੰਜ ਵਾਲੀ ਕੁਸ਼ਤੀ ਹੈ ਬਈ।
ਔਰ ਸਾਡੇ ਸੈਣੀ ਸਾਹਿਬ, ਪੰਚ ਸਾਹਿਬ ਪ੍ਰਦੀਪ ਜੀ, ਉਹਨਾਂ ਵੱਲੋਂ ਵੀ ਜਿਹੜੀ ਗਿਆਰਾਂ ਸੌ ਦੀ ਰਾਸ਼ੀ ਮੇਰੇ ਕੋਲ ਪੁੱਜ ਗਈ ਹੈ ਜੀ। ਆਹ ਫੜੋ।
ਚਲੋ ਸ਼ਾਬਾਸ਼, ਵਾਹ ਜੀ ਵਾਹ, ਹਰਪ੍ਰੀਤ ਤੇ ਰਵੀ। ਓਹ ਬੱਲੇ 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 ਬੱਲੇ, ਨਹੀਂ ਉਹ ਰਿਸ਼ਤਾ।
ਭਾਈ ਲਵਪ੍ਰੀਤ ਮੈਰੀ ਆਪਣਾ ਸਨਮਾਨ ਜੀ ਤੁਸੀਂ।
ਹਾਏ ਹਾਏ ਹਾਏ, ਓਹ ਓਹ
ਭਾਈ ਤਾੜੀ ਮਾਰੋ ਉਧਰ। ਜਤਿੰਦਰ ਸਿੰਘ ਰਵੀ ਜੇਤੂ ਹੈ।
ਛੱਡ ਦੇ
ਮੇਰੇ ਕੋਲ ਬੱਤੀ ਸੌ ਆਇਆ ਜਤਿੰਦਰ ਰਵੀ, ਬੱਤੀ ਸੌ।
ਆਏ ਰਵੀ ਤੇ ਢੋਲੀ ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਸ਼ੌਕ ਹੈ।
ਵਾਹ ਜੀ ਵਾਹ! ਓਹ ਬੱਲੇ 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 ਬੱਲੇ! ਆਦਰ ਗੁਰਜੀਤ ਦੇ ਵਿਕਾਸ ਦਾ ਮੁਕਾਬਲਾ ਚੱਲਦਾ ਮੈਦਾਨ ਦੇ ਵਿੱਚ।
ਔਰ ਇੱਕ ਮਿੰਟ ਦੇ ਦਿਓ ਜੀ ਲਵਪ੍ਰੀਤ ਸਿੰਘ
ਬੱਲੇ ਪਾਸੇ ਆ ਗੁਰਜੀਤ ਦੇ ਮਗਰੋੜ ਵਾਲਾ ਤੇ ਹੇਠਲੇ ਪਾਸੇ ਆ ਵਿਕਾਸ ਵਾਲਮੀਕੀ ਦਿੱਲੀ।
ਜੀ ਬੈਨ ਜੀ
ਹਾਂਜੀ,
ਲਵਪ੍ਰੀਤ ਔਰ ਸਾਡੇ ਕੋਚ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹ ਫੋਟੋਆਂ ਲਾ ਦਿੱਤੀਆਂ ਗਈਆਂ। ਬਹੁਤ ਬਹੁਤ ਧੰਨਵਾਦ ਹੈ ਸਾਡੇ ਦੀਪਕ ਜੀ।
ਜੇ ਤੁਸੀਂ ਮਾੜੇ ਜਿਹੇ ਦੋ ਕੁ ਮਿੰਟ ਮਾਨ ਸਨਮਾਨ ਰੋਕ ਲਓ ਤਾਂ ਜ਼ਿਆਦਾ ਵਧੀਆ ਵਧੀਆ ਕੁਸ਼ਤੀ ਚੱਲਦੀ, ਦੋ ਨੰਬਰ ਦੀ ਬਾਲੀ ਚੱਲਦੀ।
ਮੈਂ ਤਾਂ ਮੈਂ ਚਾਰ ਵਾਰ, ਚਾਰ ਪੰਜ ਵਾਰ ਕਹਿ ਲਿਆ, ਮੈਂ ਕਿਹਾ ਸਮਾਨੇ ਕੋਤੇ 'ਚ ਬੋਲਾਂਗੇ। ਹੁਣ ਆਪਾਂ ਕਲੋਜ਼ ਕਰੀਏ ਜੀ ਇੱਧਰ। ਜਦੋਂ ਵੱਡੀ ਝ ਆਹ ਝੰਡੀ ਦਾ ਰਿਜ਼ਲਟ ਆਉਣਾ, ਉਹ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਹਾਂ ਜੀ ਫਿਰ।
ਇੱਧਰ ਸਾਡੇ ਸਰਦਾਰ ਜੀ ਪੁੱਜੇ, ਲੱਤ ਦਾ ਆਪਰੇਸ਼ਨ ਕਰਾਇਆ, ਪਹਿਲਾਂ ਜੀ ਕਮਾਉਣ ਵਾਲਾ ਹੈ।
ਰਵੀ, ਜਤਿੰਦਰ ਰਵੀ, ਆਹ ਫੜ ਬੱਤੀ ਸੌ ਰੁਪਈਆ ਆਪਣਾ। ਇੱਕੀ ਸੌ ਰੁਪਈਆ ਸਾਡੇ ਸਿਮਰਨਜੀਤ ਸਿੰਘ ਬਿੱਗੋ ਸੈਣੀ ਸਾਹਿਬ ਵੱਲੋਂ ਔਰ ਜਸਪਾਲ ਬਾਈ ਵੱਲੋਂ ਗਿਆਰਾਂ ਸੌ ਔਰ ਗਿਆਰਾਂ ਸੌ ਰੁਪਈਆ ਔਰ ਗੋਨੀ ਬਾਈ ਵੱਲੋਂ
ਆ ਮਾਰ
ਗੁਰਜੀਤ ਪਹਿਲਵਾਨ ਮਗਰੋਂ।
ਆ ਗੁਰਜੀਤ ਆ ਮਗਰੋੜ ਵਾਲਾ, ਭਾਗੋ ਮਾਜਰੀ ਦਾ ਗੁਰਜੀਤ ਆ ਰਿੰਕੂ ਪਹਿਲਵਾਨ ਦਾ ਸ਼ਾਗਿਰਦ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਬਈ ਲੱਕੀ ਕੁਆਰੀ, ਸ਼ੁਭਮ ਰਾਈਆਵਾਲ ਤਿਆਰ ਹੋ, ਜਲਦੀ ਆਓ। ਵਿਕਰਮ ਚਮਕੌਰ ਸਾਹਿਬ, ਵਿੱਕੀ ਬਾਬਾ ਫਲਾਈ ਅੰਦਰ ਆਓ। ਹੈਪੀ ਵਰਮਾ, ਸਮਰ ਬਾਹਮਣ ਮਾਜਰਾ, ਸੋਨੂ ਰਾਣੀ ਮਾਜਰਾ, ਹੀਰਾ ਚਮਕੌਰ ਸਾਹਿਬ, ਹਰਵੀਰ ਰਾਈਏਵਾਲ, ਅਬੂ ਕੁਹਾਲੀ, ਇਹ ਸਾਰੇ ਮੱਲ ਵਿੱਚ ਆਓ। ਔਰ ਸਾਡੇ ਸਰਦਾਰ ਜੀ ਪੁੱਜੇ, ਜਿਨ੍ਹਾਂ ਨੇ ਲੱਤ ਦਾ ਆਪਰੇਸ਼ਨ ਕਰਾਇਆ, ਇਹਨਾਂ ਦਾ ਵੀ ਜ਼ਰੂਰ ਜਿਹੜਾ ਮਾਨ ਸਨਮਾਨ ਕਰਿਓ, ਕਿਉਂਕਿ ਕੰਮ ਕਾਰ ਕੋਈ ਕਰ ਨਹੀਂ ਸਕਦੇ ਨਾ ਖੇਡ ਮੇਲਿਆਂ ਦੇ।
ਉਧਰ ਮਾਨਕਪੁਰ